ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਅਸੀਂ ਲੰਬੇ ਸਮੇਂ ਤੋਂ ਰੁੱਖਾਂ ਬਾਰੇ ਚਰਚਾ ਕਰਦੇ ਹਾਂ, ਅਸੀਂ ਲਗਾਉਂਦੇ ਆ ਰਹੇ ਹਾਂ ਰੁੱਖਾਂ ਨੂੰ ਸਾਡੀ Roundglass Foundation ਵੱਲੋਂ। ਤਾਂ ਪੰਜਾਬ ਦੇ ਵਿੱਚ ਜੰਗਲ ਲੱਗ ਰਹੇ ਆ, ਤਾਂ ਉਹ ਜੰਗਲਾਂ ਦੇ ਵਿੱਚ ਇਹ ਸਾਰੇ ਜਿਹੜੇ ਜਿੰਨੇ ਵੀ ਗੁਣਕਾਰੀ ਬੂਟੇ ਹੈਗੇ ਆ, ਸਾਰੇ ਜਾ ਰਹੇ ਹੈਗੇ ਆ। ਸਾਰੇ ਰੁੱਖਾਂ ਦੀ ਕੁਦਰਤ ਨੇ ਕੋਈ ਨਾ ਕੋਈ ਗੁਣ ਦੱਸਿਆ ਹੋਇਆ। ਤਾਂ ਸਾਡਾ ਮਕਸਦ ਸੀਗਾ ਇਹਨਾਂ ਨੂੰ ਨਾਲ ਨਾਲ ਲਾਉਣ ਦੇ ਨਾਲ ਨਾਲ ਇਹਨਾਂ ਦੀ ਜਿਹੜੇ ਆਯੁਰਵੈਦਿਕ ਗੁਣ ਹੈਗੇ ਆ, ਕਿਵੇਂ ਉਹਨੂੰ ਵਰਤਣਾ ਹੈਗਾ, ਉਹਦੇ ਬਾਰੇ ਚਰਚਾ ਕਰਨ ਦਾ ਸਾਡਾ ਪਲਾਨ ਸੀਗਾ। ਸਾਡੇ ਨਾਲ ਡਾਕਟਰ ਸ਼ਿਵਰਾਜ ਜੀ ਲਗਾਤਾਰ ਜੁੜੇ ਹੋਏ ਆ ਡਾਕਟਰ ਸਾਹਿਬ, ਤੇ Your Health and Herbs ਇੱਕ ਟੌਪ ਬੈਨਰ ਦੇ ਅੰਡਰ ਅਸੀਂ ਇਹ ਸਾਰੇ ਟੌਪਿਕ ਕਵਰ ਕਰਦੇ ਆ ਰਹੇ ਹਾਂ। ਤੇ ਅੱਜ ਦਾ ਟੌਪਿਕ ਅਸੀਂ ਸੰਭਾਲੂ ਬਾਰੇ ਚਰਚਾ ਕਰਨੀ ਆ। ਇਹਦਾ ਜਿਹੜਾ ਸਾਇੰਟੀਫਿਕ ਨੇਮ ਹੈਗਾ ਵਿਟਿਕਸ ਨਿਗੁੰਡੂ ਨਾਮ ਇਹਦਾ ਹੈਗਾ, ਇਹਦਾ ਸਾਇੰਟੀਫਿਕ ਨੇਮ ਆ। ਤੇ ਡਾਕਟਰ ਸਾਹਿਬ, ਸਵਾਗਤ ਹੈ ਜੀ ਫਿਰ ਤੋਂ।
Thank you sir, thank you.
ਕਿਉਂਕਿ ਆਪਾਂ ਲਗਾਤਾਰ ਪਾਣੀ ਬਾਰੇ ਵੀ ਚਰਚਾ ਚੱਲਦੀ ਆ ਰਹੀ ਚੱਲ ਕੀਤੀ, ਆਪਾਂ ਦੁੱਧ ਬਾਰੇ, ਸ਼ਹਿਦ ਬਾਰੇ। ਅੱਜ ਅਸੀਂ ਜਿਹੜਾ ਇੱਕ ਦਰਖਤ ਨੂੰ, ਜਿਹੜਾ ਸ਼ਰਬ ਛੋਟਾ ਦਰਖਤ ਆ, ਉਹਦੇ ਬਾਰੇ ਚਰਚਾ ਕਰਨ ਲੱਗੇ, ਸੰਭਾਲੂ ਬਾਰੇ। ਡਾਕਟਰ ਸਾਹਿਬ, ਸਵਾਲ ਇਹ ਹੈਗਾ ਵੀ ਆਯੁਰਵੇਦ ਦੇ ਵਿੱਚ ਸੰਭਾਲੂ ਨੂੰ ਦਵਾਈ ਦੇ ਰੂਪ ਵਿੱਚ ਕਿਵੇਂ ਵਰਤਿਆ ਜਾਂਦਾ, ਇਹ ਆਪਾਂ ਅੱਜ ਦੀ ਵਿਸ਼ਾ ਆਪਾਂ ਰੱਖਾਂਗੇ ਜੀ।
ਸਰ, ਸੰਭਾਲੂ ਐਕਚੁਅਲੀ ਸਾਡੇ ਪੰਜਾਬ 'ਚ ਬਹੁਤ ਆਇਤ ਮਿਲਦਾ ਹੈ, ਮਤਲਬ ਨਾਰਥ ਇੰਡੀਆ 'ਚ ਤਾਂ ਬਹੁਤ ਮਿਲਦਾ ਜੀ, ਪਹਾੜਾਂ 'ਚ ਵੀ ਬਹੁਤ ਮਿਲਦਾ ਹੈ।
ਠੀਕ ਹੈ।
ਤੇ ਇਹਦੀ ਇੱਕ ਖਾਸੀਅਤ ਇਹ ਹੈ ਕਿ ਇਸ ਨੂੰ ਬਾੜ ਦੇ ਰੂਪ 'ਚ ਖੇਤਾਂ ਦੇ ਆਲੇ ਦੁਆਲੇ ਲਗਾਉਂਦੇ ਸੀਗੇ ਜੀ।
ਠੀਕ ਹੈ ਜੀ।
ਤਾਂ ਕਿ ਪਸ਼ੂ ਨਾ ਅੰਦਰ ਜਾ ਸਕਣ ਤੇ ਭੂਮੀ ਜਿਹੜੀ ਹੈ ਉਹਦਾ ਅਪਸਰਨ ਨਾ ਹੋਵੇ, ਉਹਦਾ ਬਰਸਾਤੀ ਪਾਣੀ ਉਹਨੂੰ ਮਤਲਬ ਰੋਕਣ ਵਾਸਤੇ, ਭੂਮੀ ਨੂੰ ਕਟਾਅ ਨੂੰ ਰੋਕਣ ਲਈ ਸਭ ਪ੍ਰਯੋਗ ਹੁੰਦਾ ਸੀਗਾ। ਤੇ ਦਵਾਈਆਂ ਵਿੱਚ ਤਾਂ ਸਰ ਆਯੁਰਵੇਦ 'ਚ ਇਸ ਨੂੰ ਬਹੁਤ ਵੱਡੀ ਦਵਾਈ ਮੰਨਿਆ ਗਿਆ।
ਠੀਕ ਹੈ ਜੀ।
ਮਤਲਬ ਦੁਨੀਆ ਦੀ ਐਂ ਕਹਿ ਲਓ ਕਿ ਐਂਟੀ ਇਨਫਲੇਮੇਟਰੀ, ਸੋਜਿਸ ਨੂੰ ਜਾਂ ਦਰਦਾਂ ਨੂੰ ਹਟਾਉਣ ਵਾਸਤੇ ਇਸ ਤੋਂ ਉੱਪਰ ਦਵਾਈ ਕੋਈ ਨਹੀਂ ਹੈ ਜੀ।
ਠੀਕ ਹੈ ਜੀ।
ਇਹ ਵੱਖਰੀ ਗੱਲ ਹੈ, ਸਾਨੂੰ ਇਹਦੇ ਬਾਰੇ ਨੌਲੇਜ ਨਹੀਂ ਹੈ। ਹਾਂ, ਇਹਦਾ ਇਹ ਇੱਕ ਹੋਰ ਖਾਸ ਹੈ ਕਿ ਇਹ ਇੰਟਰਨਲ, ਯਾਨੀ ਕਿ ਖਾਣ ਦੇ ਰੂਪ 'ਚ ਪ੍ਰਯੋਗ ਨਹੀਂ ਹੁੰਦਾ ਲਗਭਗ। ਇਹਦੇ ਬੀਜ ਤਾਂ ਹੁੰਦੇ ਖਾਣ ਦੇ ਰੂਪ 'ਚ ਪ੍ਰਯੋਗ, ਦਵਾਈਆਂ ਦੇ ਰੂਪ 'ਚ, ਲੇਕਿਨ ਇਹਦੇ ਪੱਤੇ, ਜੜ ਵਗੈਰਾ ਖਾਣ ਦੇ ਰੂਪ 'ਚ ਇਹਦਾ ਪ੍ਰਯੋਗ ਨਹੀਂ ਕੀਤਾ ਜਾਂਦਾ। ਤੇ ਇਹਦੀ ਪਛਾਣ ਇਹ ਹੈਗੀ ਹੈ ਸਰ ਕਿ ਇੱਕ ਝਾੜੀਨੁਮਾ ਜੜੀ ਹੈਗੀ ਹੈ, ਮੀਡੀਅਮ ਟਰੀ ਕਹਿੰਦੇ ਇਹਨੂੰ ਅਸੀਂ। ਝਾੜ ਜਿਹਾ ਬਣ ਜਾਂਦਾ। ਤੇ ਇਹਦੇ ਪੱਤੇ ਦੀ ਪਛਾਣ ਜੇ ਕਰੀਏ ਤਾਂ ਇਹਦੇ ਤਿੰਨ ਪੱਤੇ ਹੁੰਦੇ ਆ, ਜਿਵੇਂ ਬਿਲ ਪੱਤਰ ਹੁੰਦੇ ਆ, ਇਹ ਤਿੰਨ ਪੱਤਿਆਂ ਦੀ ਇਹਦੀ ਸੀਰੀਜ਼ ਹੁੰਦੀ ਹੈ। ਇਹ ਥੱਲਿਓਂ ਵਾਈਟ ਹੁੰਦਾ ਜੀ।
ਠੀਕ ਹੈ ਜੀ।
ਤੇ ਉੱਪਰੋਂ ਹਰਾ ਦਿਖਦਾ ਹੈ। ਤੇ ਜਦੋਂ ਇਸ ਨੂੰ ਮਸਲਦੇ ਆ ਤਾਂ ਬਹੁਤ ਤਿੱਖੀ ਔਰ ਖਾਸ ਤਰ੍ਹਾਂ ਦੀ ਇੱਕ ਸਮੈਲ ਇਸ ਚੋਂ ਨਿਕਲਦੀ ਹੈ, ਪਤਾ ਲੱਗ ਜਾਂਦਾ ਵੀ ਇਹ ਸੰਭਾਲੂ ਦਾ ਪੱਤਾ ਹੈ। ਇਹਦੇ ਫੁੱਲ ਜਿਹੜੇ ਆ ਉਹ ਬੈਂਗਣੀ ਰੰਗ ਦੇ ਹੁੰਦੇ ਜਦ ਫੁੱਲ ਆਉਂਦੇ ਇਸ ਤੇ।
ਠੀਕ ਹੈ ਜੀ।
ਤੇ ਇਹਦੇ ਪ੍ਰਯੋਗਾਂ ਬਾਰੇ ਗੱਲ ਕਰੀਏ ਤਾਂ ਇਹਦੇ ਪੱਤਿਆਂ ਨੂੰ ਜੇ ਆਪਾਂ ਤੋੜ ਕੇ ਆਪਣੇ ਅਨਾਜ 'ਚ ਰੱਖ ਦਈਏ, ਜਿਵੇਂ ਕਣਕ ਹੈਗੀ ਹੈ, ਚੌਲ ਹੈਗੇ ਆ, ਜਾਂ ਕੱਪੜਿਆਂ 'ਚ ਰੱਖ ਦਈਏ, ਤਾਂ ਉਸ ਤੇ ਕੀੜਾ ਨਹੀਂ ਲੱਗਦਾ ਜੀ।
ਠੀਕ ਹੈ ਜੀ।
ਇਹਦੀ ਇਹ ਵੱਡੀ ਇੱਕ ਐਕਸਟਰਨਲ ਯੂਜ਼ ਕਰ ਲਓ, ਇਹਦਾ ਪ੍ਰਯੋਗ ਹੈ।
ਠੀਕ ਹੈ ਸਰ।
ਉਸ ਤੋਂ ਇਲਾਵਾ ਜਿਹੜੇ ਅੱਜ ਮੈਂ ਤੁਹਾਨੂੰ ਕੁਝ ਨੁਸਖੇ ਕਹ ਲਓ, ਫਾਰਮੂਲੇ ਕਹ ਲਓ ਦੱਸਾਂਗਾ, ਉਹ ਜੇ ਤੁਹਾਡੇ ਨਾ ਬਣ ਸਕਣ ਆਪਣੇ ਆਪ ਘਰ 'ਚ, ਤਾਂ ਤੁਸੀਂ ਮੇਰੇ ਨਾਲ ਜਿਹੜਾ ਸੰਪਰਕ ਕਰ ਸਕਦੇ ਹੋ। ਮੈਂ ਤੁਹਾਨੂੰ ਗਾਈਡ ਕਰਾਂਗਾ ਜੀ ਕਿ ਕਿਵੇਂ ਤੁਸੀਂ ਇਹਨਾਂ ਦਾ ਪ੍ਰਯੋਗ ਕਰ ਸਕਦੇ ਹੋ ਤੇ ਰੋਗ ਰਹਿਤ ਜਾਂ ਰੋਗ ਤੋਂ ਦੂਰ ਹੋ ਸਕਦੇ ਹੋ। ਮੈਂ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਾਂਗਾ ਜੀ।
ਇਹਦਾ ਸਰ ਸਭ ਤੋਂ ਪਹਿਲਾਂ ਜਿਹੜਾ ਹੈਗਾ ਹੈ, ਜੋੜਾਂ ਦਰਦ, ਮੈਂ ਜਿਵੇਂ ਦੱਸਿਆ ਵੀ ਸੋਜਿਸ਼ ਨੂੰ ਬਹੁਤ ਹਟਾਉਂਦਾ ਇਹ, ਦਰਦਾਂ ਨੂੰ ਬਹੁਤ ਦੂਰ ਕਰਦਾ ਹੈ। ਜਿਹੜੇ ਸਾਡੀ ਗਰਦਨ ਹਿੱਲੀ ਜਾਂਦੀ ਕਈ ਮਰੀਜ਼ਾਂ ਦੀ, ਸਾਡੇ ਜੋੜ ਹੈ, ਗੋਡੇ ਹੈਗੇ ਆ, ਕਮਰ ਹੈਗੀ ਆ, ਤੇ ਪਰ ਹੱਥ ਹੱਥ ਹਿਲਦੇ ਜਿਹਨੂੰ ਆਪਾਂ ਕੰਪਵਾਤ ਕਹਿੰਦੇ ਆ, ਪਾਰਕਿੰਸਨ ਕਹਿੰਦੇ ਆ, ਇਹੋ ਜਿਹੀ ਬਿਮਾਰੀਆਂ ਜਿਹੜੀ ਹੁੰਦੀ ਹੈ ਉਹਦੇ 'ਚ ਇੱਕ ਤੇਲ ਬਣਦਾ ਹੈ।
ਠੀਕ ਹੈ ਜੀ। ਠੀਕ ਹੈ ਜੀ।
ਤੇਲ ਦਾ ਫਾਰਮੂਲਾ ਮੈਂ ਤੁਹਾਨੂੰ ਦੱਸਦਾ, ਬਲਕਿ ਇਹ ਤਾਂ ਚੂਰਨ ਦੇ ਰੂਪ 'ਚ ਤੁਸੀਂ ਖਾ ਸਕਦੇ ਹੋ ਕਿ ਸੰਭਾਲੂ ਦੀ ਪੱਤੀ, ਪਤਲੀ ਜੜ ਜਿਹੜੀ ਹੁੰਦੀ ਆ ਉਹ ਲੈ ਲਓ ਜਾਂ ਮੋਟੀ ਜੜ ਦਾ ਛਿਲਕਾ ਲੈ ਲਓ, ਧੋ ਧਾ ਕੇ ਉਹਨਾਂ ਨੂੰ ਚੰਗੀ ਤਰ੍ਹਾਂ ਸੁਕਾ ਕੇ ਉਹਦਾ ਕੱਪੜ ਛਾਣ ਚੂਰਨ ਲੈ ਲਓ। ਉੱਧਰ ਦੂਜੇ ਪਾਸੇ ਜਿਹੜਾ ਹੈਗਾ ਸੁੱਕਾ ਹੋਇਆ ਕਰਕੇ ਉਸ ਨੂੰ ਚੰਗੀ ਤਰ੍ਹਾਂ ਪਾਊਡਰ ਕਰ ਲਓ। ਉਹਦੇ 'ਚ 1 ਤੋਲਾ ਯਾਨੀ ਕਿ 10 ਗ੍ਰਾਮ ਦੇ ਕਰੀਬ ਆਪਾਂ ਨੇ ਪਾਊਡਰ ਲੈਣਾ ਔਰ 10 ਗ੍ਰਾਮ ਹੀ ਉਹਦੇ 'ਚ ਆਪਾਂ ਨੇ ਅਰੰਡ ਦਾ ਤੇਲ, ਇਹ ਵੀ ਬਹੁਤ ਜ਼ਿਆਦਾ ਦਰਦਨਾਸ਼ਕ ਹੈ, ਤੇ ਅਰੰਡ ਦਾ ਤੇਲ ਮਿਲਾ ਕੇ ਉਹ ਇੱਕ ਅਮਲਸਨ ਜਿਹਾ ਬਣਾ ਕੇ ਇੱਕ ਉਹਨੂੰ ਮਿਕਸ ਕਰਕੇ ਉਹ ਚੱਟਣਾ ਹੈ ਜਾਂ ਖਾਣਾ ਹੈ ਗਰਮ ਪਾਣੀ ਨਾਲ। ਜੇ ਤੁਸੀਂ ਇਸ ਨੂੰ ਇੱਕ ਹਫ਼ਤਾ ਵੀ ਖਾ ਲੋਗੇ ਤਾਂ ਜੋੜਾਂ ਦੇ ਦਰਦ, ਗੋਡਿਆਂ ਦੇ ਦਰਦ 'ਚ ਬਹੁਤ ਫਾਇਦਾ ਹੋਏਗਾ ਜੀ।
ਠੀਕ ਹੈ ਡਾਕਟਰ ਸਾਹਿਬ।
ਇਸ ਤੋਂ ਇਲਾਵਾ ਸਰ ਇਸ ਤਰ੍ਹਾਂ ਦੀ ਜੜ ਦਾ ਚੂਰਨ, ਇਹਦੇ 'ਚ ਮਖਿਆਲ ਪਾ ਲਓ ਥੋੜ੍ਹਾ ਜਿਹਾ, ਘਿਓ, ਘੀ ਕੁਆਰੀ, ਸਿੰਬਲ ਦੀ ਜੜ ਦਾ ਰਸ, ਜੌਂ ਦਾ ਆਟਾ, ਸ਼ੁੱਧ ਕੀਤੀ ਹੋਈ ਗੰਧਕ, ਇਹਨੂੰ ਬਰਾਬਰ ਮਾਤਰਾ ਮਿਲਾ ਕੇ, ਇਹ ਸਾਰਾ ਫਾਰਮੂਲਾ ਤੁਹਾਨੂੰ ਮੈਂ ਦੁਬਾਰਾ ਦੱਸ ਦਾਂਗਾ ਜਦ ਤੁਸੀਂ ਮੇਰੇ ਤੋਂ ਸੰਪਰਕ ਕਰੋਗੇ। ਸ਼ੁੱਧ ਗੰਧਕ ਮਿਲਾ ਕੇ ਇਹਦਾ ਇੱਕ ਮੱਲਮ ਬਣਾ ਲਓ ਸਰ। ਇਹ ਮੱਲਮ ਚਮੜੀ ਦਾ ਰੋਗ ਲਈ ਇੰਨਾ ਮੁਫੀਦ ਹੈਗਾ ਕਿ ਜੇ ਕਿਸੇ ਨੂੰ ਲਿਊਕੋਡਰਮਾ, ਜਿਹਨੂੰ ਕਹਿੰਦੇ ਆਪਣਾ ਸ਼ਵੇਤ ਕੁਸ਼ਟ ਕਹਿੰਦੇ ਆ, ਫੁੱਲਵੈਰੀ ਵੀ ਕਹਿ ਦਿੰਦੇ ਆ, ਜਾਂ ਹੋਰ ਚਮੜੀ ਦੇ ਜਿੰਨੇ ਵੀ ਰੋਗ ਹੈ ਉਹਨਾਂ 'ਚ ਜੇ ਮੱਲਮ ਲਗਾਇਆ ਜਾਏਗਾ ਜੀ ਤਾਂ ਇਹ ਬਹੁਤ ਜਲਦੀ ਹੀ ਫਾਇਦਾ ਕਰਦਾ ਚਮੜੀ ਦੇ ਰੋਗਾਂ 'ਚ।
ਠੀਕ ਹੈ ਡਾਕਟਰ ਸਾਹਿਬ।
ਜਿਹੜੇ ਫੋੜੇ ਬਹੁਤ ਸਖਤ ਹੋ ਜਾਂਦੇ, ਫੁੱਟਦੇ ਹੀ ਨਹੀਂ ਔਰ ਲਾਲ ਹੋ ਜਾਂਦੇ, ਪੱਥਰ ਵਾਂਗੂ ਰਹਿੰਦੇ ਆ, ਉਹਨਾਂ ਵਾਸਤੇ ਇੱਕ ਬੜਾ ਸਿੰਪਲ ਜਿਹਾ ਫਾਰਮੂਲਾ ਹੈ, ਦਰਸ਼ਕਾਂ ਨੂੰ ਦੱਸਣਾ ਚਾਹਾਂਗਾ ਕਿ ਨਿੰਮ ਦੇ ਪੱਤੇ ਇੱਕ ਮੁੱਠੀ ਦੇ ਕਰੀਬ ਲੈ ਲਓ, ਸੰਭਾਲੂ ਦੇ ਪੱਤੇ ਵੀ ਲੈ ਲਓ ਤੇ ਅਸਗੰਧ ਦੇ ਪੱਤੇ, ਤਿੰਨਾਂ ਨੂੰ ਉਬਾਲ ਲਓ। ਜਿੰਨਾ ਜਗ੍ਹਾ ਮੰਨ ਲਓ ਦੋ ਫੋੜੇ ਹੈ ਤਾਂ ਥੋੜ੍ਹਾ ਜ਼ਿਆਦਾ ਉਬਾਲ ਲਓ, ਉਹਨੂੰ ਜ਼ਿਆਦਾ ਪਾਣੀ 'ਚ ਉਬਾਲ ਲਓ। ਜਦੋਂ ਪਾਣੀ 10-15 ਮਿੰਟ ਉਬਲ ਜੇ ਤੇ ਕੋਸਾ ਜਿਹਾ ਹੋ ਜਾਏ, ਸੁਹਾਣ ਜੋਗਾ, ਆਪਣਾ ਬਰਦਾਸ਼ਤ ਕਰਨ ਜੋਗਾ ਹੋ ਜਾਏ, ਤਾਂ ਉਸ 'ਤੇ ਟਕੋਰ ਕਰਕੇ ਉਸ ਕਾੜ੍ਹੇ ਦੀ, ਜਿਹੜਾ ਪੱਤਿਆਂ ਦਾ ਕਾੜ੍ਹਾ ਬਣਿਆ ਤਿੰਨਾਂ ਦਾ, ਟਕੋਰ ਕਰਕੇ ਤੇ ਉਹੀ ਪੱਤੇ ਉੱਪਰ ਬੰਨ੍ਹ ਲਓ ਰਾਤ ਨੂੰ, ਤੇ ਸਵੇਰ ਤੱਕ ਫੋੜਾ ਜਿਹੜਾ ਫੁੱਟ ਜਾਏਗਾ, ਦਰਦ ਤਾਂ ਨਾਲ ਦੇ ਨਾਲ ਹੀ ਰੁਕ ਜਾਂਦਾ ਜੀ। ਦਰਦ ਇੰਨਾ ਜ਼ਿਆਦਾ ਇਹਦਾ ਇਫੈਕਟ ਹੈ ਫੋੜੇ ਫੁੰਸੀਆਂ ਤੇ, ਜਿਹੜੇ ਕਿ ਫੁੱਟੇ ਨਹੀਂ ਹੁੰਦੇ ਜੇ ਕੱਚੇ ਹੀ ਹੁੰਦੇ ਆ ਤੇ ਪੀੜ ਹੋ ਜਾਂਦੀ ਬਹੁਤ ਜ਼ਿਆਦਾ, ਤੇ ਬਿਨਾਂ ਦਵਾਈ ਤੋਂ ਵੀ ਇਹ ਦਰਦ ਨੂੰ ਖਿੱਚ ਲੈਂਦਾ ਜੀ।
ਠੀਕ ਹੈ ਡਾਕਟਰ ਸਾਹਿਬ। ਇੱਕ ਡਾਕਟਰ ਸਾਹਿਬ ਇੱਥੇ ਸਵਾਲ ਆ ਰਿਹਾ ਵੀ ਆਪਣੇ ਪੁਰਾਣੇ ਸਮੇਂ 'ਚ ਪਸ਼ੂਆਂ ਤੇ ਵੀ ਇਹੀ ਆਪਾਂ ਕਰਦੇ ਸੀ, ਪਸ਼ੂਆਂ ਜਦੋਂ ਕੋਈ ਸੱਟ ਲੱਗ ਜਾਂਦੀ ਸੀਗੀ ਜਾਂ ਜ਼ਖਮ ਹੋ ਜਾਂਦੇ ਸੀ, ਉਹ ਤੇ ਵੀ ਸੰਭਾਲੂ ਦਾ ਪ੍ਰਯੋਗ ਕਰਦੇ ਸੀ?
ਜੀ। ਉਦੋਂ ਵੀ ਇਹੀ ਸੀਗਾ ਕਿ ਇਹਦੇ ਪੱਤਿਆਂ ਨੂੰ ਕੁੱਟ ਕੇ ਤੇ ਉਹਦੇ 'ਚ ਤੇਲ ਮਿਲਾ ਕੇ ਜੇ ਪਸ਼ੂ ਨੂੰ ਕੋਈ ਫੋੜਾ ਹੋਇਆ ਹੈ, ਬਸ ਪਸ਼ੂ ਦੇ ਕੋਈ ਸੱਟ ਲੱਗੀ ਹੋਈ ਹੈ, ਤਾਂ ਉਹਦੇ ਤੇ ਬੰਨ੍ਹਿਆ ਕਰਦੇ ਸੀਗੇ ਜੀ ਇਹਨੂੰ। ਇਹਦੇ ਪੱਤਿਆਂ ਦਾ ਇੰਨਾ ਪ੍ਰਯੋਗ ਹੈ ਕਿ ਮਤਲਬ ਜਿੰਨੀ ਵੀ ਦਰਦ ਹੈਗੀ, ਸੋਜਿਸ਼ ਹੈ, ਉਸਨੂੰ ਇਹ ਬਹੁਤ ਜਲਦੀ ਖਿੱਚਦਾ।
ਠੀਕ ਹੈ ਜੀ।
ਇਸ ਤੋਂ ਇਲਾਵਾ ਸਰ ਕਈ ਵਾਰੀ ਕੀ ਹੁੰਦਾ ਕਿ ਬੱਚੇਦਾਨੀ ਸੋਜਿਸ਼ ਹੁੰਦੀ ਹੈ, ਅੰਡਕੋਸ਼ਾਂ ਦੀ ਸੋਜਿਸ਼ ਹੋ ਜਾਂਦੀ ਹੈ ਸਰ, ਉਹਨਾਂ 'ਚ ਇਹਦੇ ਪੱਤੇ ਦਾ ਕਾੜਾ ਬਣਾਉਂਦੇ ਹਾਂ ਅਸੀਂ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਇੰਨਾ ਕਾੜਾ ਬਣਾਉਂਦੇ ਆ ਕਿ ਮਤਲਬ ਇੱਕ ਟੱਬ ਭਰ ਕੇ ਉਹਦੇ 'ਚ ਕਾੜਾ ਪਾ ਦਿੰਦੇ ਆ ਤੇ ਉਸ ਨੂੰ ਉਹਦੇ ਹਿੱਪ, ਮਤਲਬ ਉਹਨੂੰ ਟੱਬ ਬਾਥ ਬੋਲਦੇ ਆ, ਉਹਨੂੰ ਉਹਦੇ ਵਿੱਚ ਬਿਠਾਉਂਦੇ ਆ ਪੇਸ਼ੈਂਟ ਨੂੰ।
ਠੀਕ ਹੈ ਜੀ।
ਇਹਦੇ ਪੱਤਿਆਂ ਦੇ ਕਾੜੇ ਵਿੱਚ ਪੇਸ਼ੈਂਟ ਨੂੰ ਬਿਠਾਉਣ ਕਰਕੇ ਜਿਹੜੀ ਅੰਡਕੋਸ਼ ਦੀ ਸੋਜਿਸ਼ ਹੁੰਦੀ ਹੈ, ਯੂਟਰਸ ਦੀ ਸੋਜਿਸ਼ ਹੁੰਦੀ ਹੈ ਜਾਂ ਗੁਦਾ 'ਚ ਸੋਜਿਸ਼ ਆਈ ਹੁੰਦੀ ਹੈ, ਤਾਂ ਉਹ ਸੋਜਿਸ਼ ਵੀ ਜਲਦੀ ਠੀਕ ਹੋ ਜਾਂਦੀ ਹੈ ਇਹਦੇ ਸਿਰਫ ਇਹਦੇ ਪਾਣੀ 'ਚ ਟੱਬ ਬਾਥ ਕਰਨ ਨਾਲੋਂ।
ਠੀਕ ਹੈ ਡਾਕਟਰ ਸਾਹਿਬ।
ਇਹਦੇ ਟੌਨਸਿਲ, ਜੇ ਕਿਸੇ ਨੂੰ ਟੌਨਸਿਲ ਹੋ ਜਾਏ, ਮੂੰਹ ਛਾਲੇ ਪੈ ਜਾਣ, ਉਦੋਂ ਵੀ ਸਰ ਇਹਦੇ ਪੱਤਿਆਂ ਦਾ ਕਾੜਾ ਨਾਲ ਗਰਾਰੇ ਕਰਾ ਦਿਓ ਤੇ ਉਸ 'ਤੇ ਵੀ ਆਰਾਮ ਆਊਗਾ। ਇਸ ਕਰਕੇ ਬਹੁਤ ਸਾਰੇ ਪ੍ਰਯੋਗ ਨੇ ਜੀ ਇਹਦੇ। ਤੇ ਇਸ ਤੋਂ ਇਲਾਵਾ ਇਹਦਾ ਸਭ ਤੋਂ ਮੈਂ ਇੱਕ ਜਿਹੜਾ ਦੇਖਿਆ ਹੈ ਕਿ ਜਿਗਰ ਦਾ ਜਿਹੜਾ ਸਾਡਾ ਜਿਗਰ ਤਿੱਲੀ ਦੀ ਸੋਜਿਸ਼ ਹੁੰਦੀ ਹੈ ਔਰ ਉਹਨਾਂ ਦੇ ਰਸ ਜਿਹੜੇ ਬਣਦੇ ਆ ਉਹ ਖੂਨ 'ਚ ਨਹੀਂ ਰਲਦੇ।
ਠੀਕ ਹੈ ਜੀ। ਠੀਕ ਹੈ ਜੀ।
ਤੇ ਉਹਦੇ 'ਚ ਕੀ ਹੁੰਦਾ, ਇਹਦਾ ਕਾੜਾ ਜਿਹੜਾ ਹੈ ਉਸ 'ਤੇ ਤਿੱਲੀ ਦੇ ਉੱਤੇ ਤੇ ਜਿਗਰ ਦੇ ਉੱਤੇ ਇਹਦਾ ਟਕੋਰ ਕਰਦੇ ਆ, ਕਾੜੇ ਪੱਤੇ ਬੰਨ੍ਹ ਦਿੰਦੇ ਉੱਪਰ, ਤੇ ਜਿੰਨੇ ਵੀ ਰੁਕਾਵਟਾਂ ਹੁੰਦੀ ਹੈ ਉਹ ਅੰਦਰ ਅੰਦਰ ਜਾ ਕੇ ਖੁੱਲ੍ਹ ਜਾਂਦੀ ਹੈ। ਇਹਦਾ ਇੱਕ ਬਹੁਤ ਬੜਾ ਫਾਇਦਾ ਹੈ ਜੀ ਇਹ।
ਠੀਕ ਹੈ ਜੀ।
ਬਾਕੀ ਇਹਦੇ ਬੀਜਾਂ ਦਾ ਜਿਹੜਾ ਫਾਇਦਾ ਹੈ, ਉਹ ਇੱਕ ਤਾਂ ਇਹਦੀ ਜੇ ਇਹਨੂੰ ਖਾਇਆ ਜਾਵੇ ਇਹਦੇ ਬੀਜਾਂ ਨੂੰ ਵਿਧੀ ਨਾਲ, ਤਾਂ ਇਹ ਜਿਹੜੀ ਮਾਤਾਵਾਂ ਦੁੱਧ ਪਿਆਉਂਦੀਆਂ ਬੱਚੇ ਨੂੰ, ਉਹਨਾਂ ਦਾ ਦੁੱਧ ਵੱਧਦਾ ਇਸ ਨਾਲ ਜੀ। ਠੀਕ ਹੈ ਸਰ।
ਠੀਕ ਹੈ ਡਾਕਟਰ ਸਾਹਿਬ।
ਔਰ ਇਸ ਤੋਂ ਇਲਾਵਾ ਅਫਾਰਾ, ਜਿਗਰ ਤਿੱਲੀ ਦਾ ਵੱਧ ਜਾਣਾ, ਉਹਨਾਂ 'ਚ ਇਫੈਕਟਿਵ ਹੈ। ਪਰ ਇਹਦਾ ਇੱਕ ਮਾੜਾ ਅਸਰ ਵੀ ਹੈ ਜੀ ਕਿ ਇਹ ਸ਼ੁਕਰ ਜਿਹਨੂੰ ਆਪਣਾ ਮਰਦਾਨਾ ਸ਼ਕਤੀ ਕਹਿੰਦੇ ਆ, ਉਸ ਨੂੰ ਘਟਾਉਂਦਾ ਜੀ।
ਅੱਛਾ ਜੀ।
ਇਹਦੇ ਬੀਜਾਂ ਦਾ ਪ੍ਰਯੋਗ ਖਾਣਾ ਨਹੀਂ ਚਾਹੀਦਾ, ਮੇਲ ਨੂੰ ਨਹੀਂ ਖਾਣਾ ਚਾਹੀਦਾ ਜੀ।
ਠੀਕ ਹੈ ਜੀ।
ਲੇਡੀਜ਼ ਲਈ ਇਹ ਇੱਕ ਦੋ ਰੋਗਾਂ 'ਚ ਮੁਫੀਦ ਹੈ ਜੀ।
ਠੀਕ ਹੈ ਡਾਕਟਰ ਸਾਹਿਬ। ਡਾਕਟਰ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਸਾਡੇ ਨਾਲ ਚਰਚਾ ਕੀਤੀ ਸੰਭਾਲੂ, ਕਿਉਂਕਿ ਸੰਭਾਲੂ ਕਿਸੇ ਸਮੇਂ 'ਚ ਐਂ ਸੀਗਾ ਵੀ ਸਾਡੇ ਪੰਜਾਬ ਦੇ ਵਿੱਚ ਬਹੁਤ ਉੱਗਦਾ ਸੀਗਾ, ਬਹੁਤ ਉਗਾਇਆ ਜਾਂਦਾ ਸੀਗਾ, ਬਾੜ ਦੇ ਰੂਪ 'ਚ ਤਾਂ ਆਮ ਹੀ ਲਾਇਆ ਜਾਂਦਾ ਸੀਗਾ।
Thank you sir.
ਪਰ ਹੁਣ ਤਰਾਸਦੀ ਇਹ ਵੀ ਸਾਡੇ ਕੋਲੇ ਹੁਣ ਲੋਕ ਜਿਹੜਾ ਇਹਨੂੰ ਸੜਕਾਂ 'ਤੇ ਕੰਡੇ 'ਤੇ ਲਾਉਣਾ ਪਸੰਦ ਨਹੀਂ ਕਰਦੇ। ਤਾਂ ਇਸ ਕਰਕੇ ਜਿਹੜੀ ਸੰਭਾਲੂ ਦੀ ਜਿਹੜੀ ਸਿਸਟਮ ਹੈਗਾ ਸਾਡੇ ਕੋਲ ਹੁਣ ਬਹੁਤ ਤਾਦਾਦ ਘਟਦੀ ਜਾ ਰਹੀ ਹੈ ਤੇ ਘਟ ਗਈ ਆਲਰੇਡੀ। ਤੇ ਸਾਡੀ ਜਿਹੜੀ ਫਾਊਂਡੇਸ਼ਨ ਹੈਗੀ ਰਾਊਂਡ ਗਲਾਸ, ਲਗਾਤਾਰ ਇਸ ਨੂੰ ਕਲਮਾਂ ਤੋਂ ਅਸੀਂ ਤਿਆਰ ਕਰਦੇ ਹਾਂ। ਇਸ ਸਮੇਂ ਅਸੀਂ ਤਕਰੀਬਨ 30,000 ਤੋਂ ਉੱਪਰ ਜਿਹੜਾ ਇਸ ਸੰਭਾਲੂ ਦੇ ਰੁੱਖ ਅਸੀਂ ਆਪਣੀ ਨਰਸਰੀ ਤਿਆਰ ਕੀਤੇ ਆ। ਇਸ ਸੰਭਾਲੂ ਨੂੰ ਡਾਕਟਰ ਸਾਹਿਬ ਨੇ ਇੰਨਾ ਦੱਸਿਆ ਵੀ ਜਿਹੜਾ ਐਂਟੀ ਇਨਫਲੇਮੇਟਰੀ, ਜਿਹੜੇ ਸੋਜਿਸ਼ ਨੂੰ ਘਟਾਉਣ 'ਚ ਰਾਮਬਾਗ ਆ ਮਤਲਬ ਇਹ, ਤਾਂ ਉਹ ਜਿਹੜਾ ਇਹਦੇ ਗੁਣ ਹੈਗੇ ਇੰਨੇ ਜ਼ਿਆਦਾ, ਜਿਹੜਾ ਐਕਸਟਰਨਲ ਯੂਜ਼ ਹੈਗੀ ਆ। ਸਾਡਾ ਮਕਸਦ ਇਹ ਵੀ ਇਹਨੂੰ ਸੰਭਾਲੂ ਨੂੰ ਹਰ ਪਿੰਡ ਦੇ ਜੰਗਲਾਂ 'ਚ ਪਹੁੰਚਾਉਣਾ ਤੇ ਜਿੱਥੇ ਵੀ ਅਸੀਂ ਬੂਟੇ ਲਾਉਂਦੇ ਹਾਂ ਇਹ ਸੰਭਾਲੂ ਜ਼ਰੂਰ ਐਡ ਕਰਦੇ ਹਾਂ, ਤਾਂ ਕਿ ਇੰਨੇ ਜ਼ਿਆਦਾ ਗੁਣਕਾਰੀ ਹੈਗਾ ਇਹ ਮਤਲਬ ਕਹਿਣ ਦਾ। ਤੇ ਜਿਸ ਕਿਸੇ ਨੂੰ ਵੈਸੇ ਵੀ ਸੰਭਾਲੂ, ਹੁਣ ਤੁਸੀਂ ਡਾਕਟਰ ਸਾਹਿਬ ਨੇ ਸੁਣਿਆ ਹੈਗਾ ਕਿੰਨੇ ਗੁਣਕਾਰੀ ਹੈਗਾ ਸੰਭਾਲੂ, ਕਿਸੇ ਨੂੰ ਸੰਭਾਲੂ ਦਾ ਬੂਟਾ ਪੰਜਾਬ ਚਾਹੀਦਾ, ਸਾਡੇ ਜਿਹੜੀ ਨਰਸਰੀ 'ਚ ਇਹ ਤਿਆਰ ਕਰਦੇ ਰਾਊਂਡ ਗਲਾਸ 'ਚ। ਤੇ ਸਾਡਾ ਮਕਸਦ ਇਹੀ ਆ ਰੁੱਖਾਂ ਬਾਰੇ ਚਰਚਾ ਕਰਨਾ, ਕਿਉਂਕਿ ਇਹ ਬਹੁਤ ਹੀ ਗੁਣਕਾਰੀ ਸਾਡੇ ਰੁੱਖ ਜਿਹੜੇ ਹੁੰਦੇ ਹੈਗੇ ਆ, ਤਾਂ ਇਸ ਨੂੰ ਅਸੀਂ ਸਾਡੀ ਨਰਸਰੀ 'ਚ ਤਿਆਰ ਕਰਦੇ ਆ ਤੇ ਜ਼ਮੀਨਾਂ 'ਚ ਲਾ ਰਹੇ ਹਾਂ। ਆਓ ਸਾਰੇ ਰਲ ਮਿਲ ਕੇ ਇਕੱਠੇ ਹੋਈਏ, ਜਿਹੜੀ ਪੰਜਾਬ ਦੀ ਧਰਤੀ ਹੈਗੀ ਆ ਇਹ ਬਹੁਤ ਗੁਣਕਾਰੀ ਰੁੱਖ ਆ ਮਤਲਬ ਸੰਭਾਲੂ, ਇਹਨਾਂ ਨੂੰ ਇਸ ਤੋਂ ਇਲਾਵਾ ਵੀ ਬਹੁਤ ਸਾਰੇ ਹੋਰ ਰੁੱਖਾਂ ਨੂੰ ਅਸੀਂ ਆਪਦੇ ਜੰਗਲਾਂ 'ਚ ਲਾ ਰਹੇ ਹਾਂ। ਤੇ ਪਰ ਸਾਥ ਤੁਹਾਡੇ ਦੀ ਲੋੜ ਆ, ਕਿਉਂਕਿ ਜਦੋਂ ਅਸੀਂ ਲਾਉਂਦੇ ਹੈਗੇ ਉਹਦਾ ਇੱਕ ਪ੍ਰੋਸੈਸ ਹੁੰਦਾ, ਉਹ ਪ੍ਰੋਸੈਸ ਪਿੰਡਾਂ 'ਚ ਅਲੱਗ ਇੱਕ ਤਰੀਕਾ ਹੈਗਾ, ਪਰਸਨਲ ਲੈਂਡ ਅਲੱਗ ਤਰੀਕਾ, ਸਕੂਲਾਂ 'ਚ ਅਲੱਗ ਤਰੀਕਾ, ਉਹ ਤਰੀਕਾ ਫੋਲੋ ਕਰਕੇ ਆਪਾਂ ਲਾ ਸਕਦੇ ਹੈਗੇ ਆ। ਤੇ ਇਸ ਤੋਂ ਬਾਅਦ ਸਾਡੇ ਕੋਲੇ ਜਿਹੜੇ ਡਾਕਟਰ ਸਾਹਿਬ ਦਾ ਸੈਂਟਰ ਹੈਗਾ, ਨਿਰੋਗ ਕਾਇਆ ਪੰਚਕਰਮਾ ਸੈਂਟਰ ਆ, ਇਹ ਜਿਹੜਾ ਆਯੁਰਵੈਦਿਕ ਸੈਂਟਰ ਆ ਪਟਿਆਲੇ ਜ਼ਿਲ੍ਹੇ 'ਚ ਮੌਜੂਦ ਆ। ਇਹਦੇ ਵਿੱਚ ਡਾਕਟਰ ਸਾਹਿਬ ਜਿਹੜੇ ਕ੍ਰੋਨਿਕ ਡਿਜ਼ੀਜ਼ ਹੈਗੇ ਆ, ਜਿਹੜੀਆਂ ਵੀ ਬਹੁਤ ਭਿਆਨਕ ਬਿਮਾਰੀਆਂ ਹੁੰਦੀਆਂ, ਉਹਨਾਂ ਦਾ ਇਲਾਜ ਕਰਦੇ ਹੈਗੇ। ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਜੇ ਤੁਹਾਨੂੰ ਬਿਮਾਰੀ ਲੱਗਦੀ ਹੈ, ਕੋਈ ਡਿਜ਼ੀਜ਼ ਹੋ ਜਾਵੇ ਤਾਂ ਨੰਬਰ ਡਾਕਟਰ ਸਾਹਿਬ ਤੁਸੀਂ ਸਾਡਾ ਅਸੀਂ ਮੈਂਸ਼ਨ ਕਰ ਦਾਂਗੇ ਨੀਚੇ। ਤੇ ਮਕਸਦ ਇਹੀ ਸੀਗਾ ਸਾਰਿਆਂ ਨਾਲ ਇਕੱਠੇ ਹੋਣ ਦਾ, ਇਹ ਕੰਮ ਕਰਨ ਦਾ, ਤਾਂ ਕਿ ਆਪਾਂ ਆਪਦੀ ਸਿਹਤ ਪੱਖੋਂ ਠੀਕ ਹੋ ਪਾਈਏ। ਜੇ ਸਾਡੇ ਕੋਲ ਰੁੱਖ ਹੋਣਗੇ ਤਾਂ ਅਸੀਂ ਵੱਧ ਤੋਂ ਵੱਧ ਰੁੱਖ ਲਾਵਾਂਗੇ, ਸਾਡਾ ਜਿਹੜਾ ਵਾਤਾਵਰਨ ਸੈੱਟ ਹੋਊਗਾ, ਸਾਡੀ ਹਵਾ ਸ਼ੁੱਧ ਹੋਊਗੀ, ਸਾਡੀ ਧਰਤੀ ਸੁਖਾਲੀ ਹੋਏਗੀ, ਸਾਡੀ ਆਪਣੀ ਜਿਹੜੀ ਸਿਹਤ ਵੀ ਠੀਕ ਹੋਏਗੀ। ਸਾਰਿਆਂ ਦਾ ਧੰਨਵਾਦ, ਸਤਿ ਸ਼੍ਰੀ ਅਕਾਲ ਜੀ।